ਸੰਤ ਜੀ, ਜਿਹੜਾ ਅਸਲ ਸਾਧੂ ਹੋਏਗਾ ਨਾ, ਉਹ 'ਚ ਗੁੱਸਾ ਨਹੀਂ ਹੋਏਗਾ। ਉਹ ਆਖਦੇ ਮੇਰਾ ਨਾਮ ਮੁੜ ਮੁੜ ਕੇ ਫੇਰ ਆਵੇ ਸਾਧੂ ਦੀ ਗੱਲ ਕਰਾਂ। ਪਰ ਚੌਥੀ
ਹੋਰ ਵੀ ਚੈਨਲ ਵਾਲੇ ਆਏ ਹੋਏ ਆ।
ਹਾਂਜੀ।
ਪੰਡਾਲ ਹੀ ਦੱਸਦਿਆਂ ਵੀ ਮਸਤਾਨਾ ਹੋ ਗਿਆ ਸਾਰਾ ਹੀ ਪੰਡਾਲ। ਇਹ ਆਨੰਦ ਰਹੇ ਨੇ ਇਹ ਘਰ ਦੇ ਵਿੱਚ, ਤੇ ਇਹ ਘਰ ਦੇ ਵਿੱਚੋਂ ਇਹਨਾਂ ਦੇ ਵੱਡਿਆਂ ਨੂੰ, ਇਹਨਾਂ ਦੇ ਬਾਬਾ ਹੀਰਾ ਸਿੰਘ ਹੀ ਜਿਹੜੇ ਬਾਬੇ ਕੇਸਰਾਂ ਨੇ ਉਹਨਾਂ ਨੂੰ ਬਚਨ ਹੀ ਕੀਤਾ ਸੀ, ਜਾ ਪੁੱਤ ਹੀਰਿਆ ਜਾ, ਦੋ ਪੁੱਤ ਆਉਣਗੇ। ਆਖਣ ਲੱਗੇ ਜੀ ਫਿਰ ਉਹ ਜੇ ਆਏ ਤੇ ਘਰ ਘਰ ਜੇ ਮੰਗਣ ਗਏ ਤੇ ਫੇਰ ਕੋਈ ਆਖੂਗਾ ਭਈ ਇਹ ਬਾਬਿਆਂ ਨੇ ਦਿੱਤੇ ਨੇ। ਆਂਹਦੇ ਜਾ ਪੁੱਤ ਦਰਗਾਹੀ ਰਾਗ ਦਿੱਤੇ, ਜਾ ਦਰਗਾਹੀ ਰਾਗ ਦਿੱਤੇ, ਇਹਨਾਂ ਦੇ ਕੋਲੋਂ ਦਰਗਾਹੀ ਰਾਗ ਨੇ। ਗੁਰੂ ਕਿਰਪਾ ਕਰਨ, ਕਰੋ ਜੀ ਸ਼ੁਰੂ।
ਵਾਹਿਗੁਰੂ, ਵਾਹਿਗੁਰੂ। ਸ਼ਾਰਪਨੈਸ ਬੇਸ ਘਟਾ ਕੇ। ਵਾਹਿਗੁਰੂ, ਵਾਹਿਗੁਰੂ।
ਚੀਨੀ ਵਾਲੇ ਮੈਂ ਜਾਵਾਂ ਤੇਰੇ ਦਰਬਾਰ ਤੋਂ ਸਦਕੇ। ਚੀਨੀ ਵਾਲੇ ਮੈਂ ਜਾਵਾਂ ਤੇਰੇ ਦਰਬਾਰ ਤੋਂ ਸਦਕੇ। ਚੀਨੀ ਵਾਲੇ ਮੈਂ ਜਾਵਾਂ ਤੇਰੇ ਦਰਬਾਰ ਤੋਂ ਸਦਕੇ।
ਤੇਰੇ ਦਰਬਾਰ ਤੋਂ ਸਦਕੇ, ਤੇਰੇ
ਦਰਬਾਰ ਤੋਂ ਸਦਕੇ, ਤੇਰੇ ਦਰਬਾਰ ਤੋਂ ਸਦਕੇ, ਤੇਰੇ ਦਰਬਾਰ ਤੋਂ ਸਦਕੇ।
ਤੇਰੇ ਦਰਬਾਰ ਤੋਂ ਸਦਕੇ, ਤੇਰੇ ਦਰਬਾਰ ਤੋਂ ਸਦਕੇ, ਤੇਰੇ ਦਰਬਾਰ ਤੋਂ ਸਦਕੇ। ਵਾਲੇ ਮੈਂ ਜਾਵਾਂ ਤੇਰੇ ਦਰਬਾਰ ਤੋਂ ਸਦਕੇ। ਚੀਨੀ ਵਾਲੇ ਮੈਂ ਜਾਵਾਂ ਤੇਰੇ ਮੋਹ ਲਈ ਸਾਰੀ ਤੂੰ ਦੁਨੀਆ ਤੇਰੀ ਦਸਤਾਰ ਤੋਂ ਸਦਕੇ। ਮੋਹ ਲਈ ਸਾਰੀ ਤੂੰ ਦੁਨੀਆ ਤੇਰੀ ਦਸਤਾਰ ਤੋਂ ਸਦਕੇ। ਤੂੰ ਦੁਨੀਆ ਵਾਲਿਆ ਮੈਂ ਜਾਵਾਂ ਤੇਰੇ ਦਰਬਾਰ ਤੋਂ ਸਦਕੇ। ਨੀਲੀ ਵਾਲਿਆ ਮੈਂ ਜਾਵਾਂ ਤੇਰੇ ਦਰਬਾਰ ਤੋਂ ਸਦਕੇ। ਵਾਲੇ ਮੈਂ ਜਾਵਾਂ ਤੇਰੇ ਦਰਬਾਰ ਤੋਂ ਸਦਕੇ।
ਐਸਾ ਮੰਗੀ ਹੈ ਤਾਂ ਜਿਸ ਵੇਲੇ ਸਤਿਗੁਰੂ ਰਾਮ ਸਿੰਘ ਜੀ ਨੇ ਆਪ ਭਜਨ ਦਿੱਤਾ ਹੈ ਆਪ। ਉਹ ਕਿੰਨੇ ਭਾਗਾਂ ਵਾਲੀਆਂ ਰੂਹਾਂ ਸਨ ਜਿਨ੍ਹਾਂ ਨੂੰ ਸਤਿਗੁਰੂ ਜੀ ਦੀ ਐਸੀ ਛੋਹ ਪ੍ਰਾਪਤ ਹੋਈ, ਐਸੀ ਛੋਹ ਪ੍ਰਾਪਤ ਹੋਈ। ਕੰਨ ਵਿੱਚ ਦੇ ਦਿੱਤਾ ਭਜਨ, ਤਾਂ ਬਾਬਾ ਜੀ ਫਿਰ ਸੁਣਾਇਆ ਕਰਦੇ ਸਨ ਕਿ ਤਿੰਨ ਵਾਰੀ ਦਾ ਮੈਨੂੰ ਪਤਾ ਤੇ ਉਸ ਤੋਂ ਬਾਅਦ ਨਹੀਂ ਪਤਾ ਮੈਂ ਕਿੱਥੇ ਗਿਆ। ਭਜਨ ਪੁੱਛਿਆ ਤੇ ਫਿਰ ਭਜਨ ਪੁੱਛ ਕੇ ਨਾ ਫਿਰ ਕਿੰਨਾ ਕੁ ਨਾਮ ਜਪਿਆ, ਕਿੰਨਾ ਕੁ ਨਾਮ ਜਪਿਆ। ਅੱਜ ਜਿਸ ਸਥਾਨ ਤੇ ਤੁਸੀਂ ਬੈਠੇ ਹੋ ਨਾ, ਇੱਥੇ ਉਹਨਾਂ ਨੇ ਚੌਂਕੜੇ ਲਾਏ ਨੇ ਬੰਦਗੀ ਦੇ, ਜਿਹੜਾ ਭਾਈ ਗੁਰਦਾਸ ਜੀ ਨੇ ਲਿਖਿਆ ਨਾ, ਉਹ ਕਿਰਪਾ ਕੀਤੀ ਬਾਬਾ ਕੇਸਰ ਸਿੰਘ ਜੀ ਮਹਾਨ ਵਾਲਿਆਂ ਨੇ। ਪਹਿਲੋਂ ਪਾਇਆ ਬਾਬੇ ਬਖਸ਼ੀ ਦਰ, ਪਿੱਛੋਂ ਗਏ ਫਿਰ ਘਾਰ ਕਮਾਈ, ਰੇਤ ਅੱਕ ਹਾਰ ਕਰ ਤੇ ਰੋੜਾਂ ਦੀ ਗੁਰ ਕਰੀ ਵਿਛਾਈ। ਉਹ ਭਾਰੀ ਕਰੀ ਤਪੱਸਿਆ ਤੇ ਵੱਡੇ ਭਾਗ ਹਰ ਸਿਉ ਮਨ ਆਈ। ਤੇ ਫਿਰ ਨਾਮ ਜਪ ਜਪ ਕੇ ਨਾ ਫਿਰ ਭਜਨ ਦਾ ਦਰਸ਼ਨ ਸਿੱਧਾ ਹੋ ਗਿਆ।
ਔਰ 40-40 ਪਾਠ ਜਪਜੀ ਸਾਹਿਬ ਦੇ ਉਹਨਾਂ ਨੇ ਪਾਠ ਕਰਨੇ, ਚੌਂਕੜੇ ਲਾ ਲਾ ਕੇ ਭਜਨ ਕਰਨਾ। ਔਰ ਉਹਨਾਂ ਦੇ ਸਭ ਤੋਂ ਪਹਿਲਾਂ ਸੇਵਕ ਜਿਹੜੇ ਨੇ, ਉਹ ਜਿਹੜੇ ਬਣੇ, ਉਹ ਸ਼ਨਾਖ ਸਿੰਘ ਜੀ ਔਰ ਬੜੇ ਬੜੇ ਸੰਤਾ ਸਿੰਘ ਜੀ, ਕਰਮ ਸਿੰਘ ਜੀ, ਖੁਸ਼ਹਾਲ ਸਿੰਘ, ਇਹ ਸੇਵਕ ਬਣ ਗਏ ਬਾਬਾ ਕੇਸਰ ਜੀ ਦੇ। ਔਰ ਕਿਸ ਤਰ੍ਹਾਂ ਦੀ ਕਿਰਪਾ ਕਰਦੇ ਸਨ ਉਹ।